ਸਾਡੇ ਪੁਲਿਸ ਸਟੇਸ਼ਨ ਸਿਵਲ ਲਾਈਨ ਤੇ ਮਜੀਠਾ ਰੋਡ ਦੇ ਵਿੱਚ ਦੋ ਵਾਰਦਾਤਾਂ ਸਨੈਚਿੰਗ ਦੀਆਂ ਹੋਈਆਂ ਸੀ, ਜਿਸ 'ਚ NRI female victim ਸੀਗੇ, ਉਹਨਾਂ ਤੋਂ ਪਰਸ ਖੋਹਿਆ ਗਿਆ ਸੀ ਦੋਨੋਂ ਕੇਸਿਸ ਦੇ ਵਿੱਚ। ਜਿਹੜਾ ਸਿਵਲ ਲਾਈਨ 'ਚ ਹੋਇਆ ਸੀ, ਉਹ ਭੰਡਾਰੀ ਪੁਲ ਚੜ੍ਹ ਰਹੇ ਸੀ ਹਾਲ ਬਾਜ਼ਾਰ ਤੋਂ ਲੈ ਕੇ ਤੇ ਈ ਰਿਕਸ਼ਾ ਦੇ ਵਿੱਚ ਬੈਠੀਆਂ ਸੀ ਮਦਰ ਐਂਡ ਡਾਟਰ। ਉਹਨਾਂ ਨੂੰ ਪਰਸ ਇੱਕਦਮ ਸਨੈਚ ਕੀਤਾ ਤੇ ਲੜਕੀ ਜਦੋਂ ਉਹਦੀ ਰੈਜ਼ਿਸਟ ਕਰ ਰਹੀ, ਥੋੜ੍ਹੀ ਉਹਦੇ ਵੀ ਸੱਟ ਲੱਗੀ। ਤੋ ਉਸ ਤੋਂ ਪਹਿਲਾਂ ਮਜੀਠਾ ਰੋਡ ਦੇ ਵਿੱਚ ਜਿਹੜਾ ਹਸਪੀਟਲ ਹੈਗਾ ਹੈ ਕੇਅਰ ਐਂਡ ਕਿਉਰ ਬਟਾਲਾ ਰੋਡ, ਇੱਥੇ ਇਹ ਵਾਰਦਾਤ ਕੀਤੀ ਸੀ ਦੋ ਬੰਦਿਆਂ ਨੇ ਔਰ ਇਹਦੇ 'ਚ ਪੁਲਿਸ ਨੇ ਬੜਾ ਮੁਸਤੈਦੀ ਨਾਲ ਕੰਮ ਕੀਤਾ। ਜੋ ਸਾਡੇ ਕੋਲ ਕੰਪਲੇਂਟ ਆਈ, ਸਪੈਸ਼ਲ ਟੀਮਸ ਲਾਈਆਂ। ਉਹ ਬੜੀ ਅੱਛੀ ਮਿਹਨਤ ਇਹਦੇ 'ਚ ਕੀਤੀ ਸਾਡੇ ACP north Maninder ਔਰ ਇੰਸਪੈਕਟਰ ਗੁਰਪ੍ਰੀਤ ਸਿਵਲ ਲਾਈਨ ਤੇ ਦੂਸਰਾ ਮੋਲਕ ਸਾਡੇ ਸੀਆਈਏ ਦੀ ਟੀਮ, ਸਾਰਿਆਂ ਨੇ ਇਹਨੂੰ ਟਰੇਸ ਕੀਤਾ। ਜਦੋਂ ਇਹ ਇੱਥੇ ਰਿਕਵਰੀ ਵਾਸਤੇ ਲੈ ਕੇ ਆਏ ਇਸ ਥਾਂ ਤੇ, ਇਹਨੇ ਇੱਕ ਮੁਲਾਜ਼ਮ ਦੀ ਜਿਹੜੀ ਗਨ ਸੀ ਅਸੌਲਟ, ਉਹਨੂੰ ਹੱਥ ਪਾ ਲਿਆ। ਉਹਨੂੰ ਵਾਰਡ ਆਫ ਕਰਨ ਵਾਸਤੇ ਜਿਹੜਾ ਜਸਕਰਨ ਸਿੰਘ ਸਾਡਾ ਆਈਓ ਇਸ ਕੇਸ ਦਾ, ਸਿਵਲ ਲਾਈਨ ਦਾ ASI, ਉਹਨੇ ਆਪਣੇ ਸਰਵਿਸ ਪਿਸਟਲ ਤੋਂ ਫਾਇਰ ਕੀਤਾ ਜੋ ਕਿ ਇਹਦੇ ਪੈਰ ਦੇ ਵਿੱਚ ਲੱਗਿਆ। ਸਾਰੀ ਬਰਾਮਦਗੀ ਟੋਟਲ ਹੋ ਚੁੱਕੀ ਹੈ ਔਰ ਜਿਹੜਾ ਇਹਦੇ ਨਾਲ ਦਾ ਦੂਸਰਾ ਗੁਰਕੀਰਤ ਨਾਮ ਦਾ ਮੁਲਜ਼ਮ ਹੈ, ਜਿਹੜਾ ਮਜੀਠਾ ਰੋਡ ਵਾਰਦਾਤ 'ਚ ਹੈ, ਉਹ ਵੀ ਅਸੀਂ ਨਾਮਜ਼ਦ ਕਰ ਲਿਆ, ਜਲਦੀ ਉਹ ਵੀ ਫੜਿਆ ਜਾਏਗਾ।
ਇੱਥੇ ਬਰਾਮਦਗੀ ਕੀ ਕਰਨਾ ਹੈ ਸਰ?
ਇੱਥੇ ਇਹਨੇ ਦੱਬੇ ਹੋਏ ਸੀ ਜੀ ਪਰਸ ਵਗੈਰਾ ਜਿਹੜੇ ਉਹਨਾਂ ਦੇ ਸੀਗੇ, ਉਹ ਚੀਜ਼ਾਂ ਲੈਣ ਵਾਸਤੇ ਇੱਥੇ ਆਏ ਸੀ। ਇੱਕੋ ਰਾਊਂਡ ਫਾਇਰ ਹੋਇਆ 9 mm ਦਾ। ਸਾਡੇ ਪੁਲਿਸ ਸਟੇਸ਼ਨ ਸਿਵਲ ਲਾਈਨ ਤੇ ਮਜੀਠਾ ਰੋਡ ਦੇ ਵਿੱਚ ਦੋ ਵਾਰਦਾਤਾਂ ਸਨੈਚਿੰਗ ਦੀਆਂ ਹੋਈਆਂ ਸੀ, ਜਿਸ 'ਚ NRI female victim ਸੀਗੇ, ਉਹਨਾਂ ਤੋਂ ਪਰਸ ਖੋਹਿਆ ਗਿਆ ਸੀ ਦੋਨੋਂ ਕੇਸਿਸ ਦੇ ਵਿੱਚ। ਇੱਕ ਦੇ ਵਿੱਚ ਦੋ ਮੋਟਰਸਾਈਕਲ ਸਵਾਰ ਸੀ ਮਜੀਠਾ ਰੋਡ ਵਾਲੇ ਦੇ ਵਿੱਚ, ਇੱਕ ਦੇ ਵਿੱਚ ਸਿੰਗਲ ਆਦਮੀ ਸੀ ਜਿਹੜਾ ਸਿਵਲ ਲਾਈਨ 'ਚ ਹੋਇਆ। ਜਿਹੜਾ ਸਿਵਲ ਲਾਈਨ 'ਚ ਹੋਇਆ ਸੀ, ਉਹ ਭੰਡਾਰੀ ਪੁਲ ਚੜ੍ਹ ਰਹੇ ਸੀ ਹਾਲ ਬਾਜ਼ਾਰ ਤੋਂ ਲੈ ਕੇ ਤੇ ਈ ਰਿਕਸ਼ਾ ਦੇ ਵਿੱਚ ਬੈਠੀਆਂ ਸੀ ਮਦਰ ਐਂਡ ਡਾਟਰ। ਉਹਨਾਂ ਨੂੰ ਪਰਸ ਇੱਕਦਮ ਸਨੈਚ ਕੀਤਾ ਤੇ ਲੜਕੀ ਜਦੋਂ ਉਹਦੀ ਰੈਜ਼ਿਸਟ ਕਰ ਰਹੀ, ਥੋੜ੍ਹੀ ਉਹਦੇ ਵੀ ਸੱਟ ਲੱਗੀ। ਤੋ ਉਸ ਤੋਂ ਪਹਿਲਾਂ ਮਜੀਠਾ ਰੋਡ ਦੇ ਵਿੱਚ ਜਿਹੜਾ ਹਸਪੀਟਲ ਹੈਗਾ ਹੈ ਕੇਅਰ ਐਂਡ ਕਿਉਰ ਬਟਾਲਾ ਰੋਡ, ਇੱਥੇ ਇਹ ਵਾਰਦਾਤ ਕੀਤੀ ਸੀ ਦੋ ਬੰਦਿਆਂ ਨੇ ਔਰ ਇਹਦੇ 'ਚ ਪੁਲਿਸ ਨੇ ਬੜਾ ਮੁਸਤੈਦੀ ਨਾਲ ਕੰਮ ਕੀਤਾ। ਜੋ ਸਾਡੇ ਕੋਲ ਕੰਪਲੇਂਟ ਆਈ, ਸਪੈਸ਼ਲ ਟੀਮਸ ਲਾਈਆਂ। ਉਹਦੇ ਜਿਹੜਾ ਮੇਨ ਮੁਲਜ਼ਮ ਹੈ, ਉਹਦਾ ਨਾਮ ਹੈ ਸੂਰਜ ਏਲੀਅਸ ਮਾਂਡੀ, ਜੋ ਕਿ ਭਿੰਡੀ ਸੈਦਾਂ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ। ਉਹਨੂੰ ਗ੍ਰਿਫਤਾਰ ਕੀਤਾ ਗਿਆ। ਦੋਨੋਂ ਵਾਰਦਾਤਾਂ ਟਰੇਸ ਹੋਈਆਂ ਔਰ ਉਹ ਜਿਹੜਾ ਸਮਾਨ ਸੀਗਾ, ਜਿਹੜਾ ਆਪਣਾ ਸਿਵਲ ਲਾਈਨ ਦੇ ਵਿੱਚ ਮੈਡਮ ਰੇਖਾ ਮਜੀਠੀਆ ਸੀਗੇ, ਇਹ ਇੰਗਲੈਂਡ ਵਾਸੀ ਨੇ, ਆਪਣੀ ਡਾਟਰ ਜਿਹੜੀ ਉਹਨਾਂ ਦੀ ਅੰਜਲੀ ਹੈਗੀ, ਉਹਦੇ ਨਾਲ ਆਏ ਸੀਗੇ। ਇਹਨਾਂ ਦਾ ਜੇ ਆਪਾਂ ਦੇਖੀਏ, ਪਾਸਪੋਰਟ ਸੀਗਾ ਨਾਰਦਰਨ ਆਇਰਲੈਂਡ ਤੇ ਗ੍ਰੇਟ ਬ੍ਰਿਟੇਨ ਦਾ, ਆਈਫੋਨ ਸੀ, ICICI card ਸੀਗੇ, ਬਰਕਲੇ ਦਾ ਕਾਰਡ ਸੀ ਯੂਕੇ ਦਾ, ਅਮਰੀਕਨ ਐਕਸਪ੍ਰੈਸ ਸੀ, ਸਨਗਲਾਸਿਸ ਸੀ ਤੇ 300 ਪਾਉਂਡ ਸੀਗੇ ਯੂਕੇ ਦੇ ਤੇ 2000 ਇੰਡੀਅਨ ਕਰੰਸੀ ਸੀ। ਦੂਜੇ ਪਾਸੇ ਜਿਹੜੇ ਮੈਡਮ ਕੁਰੈਸ਼ੀ ਹੈਗੇ, ਉਹ ਮੌਰੀਸ਼ੀਅਸ ਦੇ ਰਹਿਣ ਵਾਲੇ ਸੀਗੇ, ਜਿਹੜਾ ਮਜੀਠਾ ਰੋਡ 'ਚ ਹੋਇਆ। ਉਹਨਾਂ ਦੇ ਕੋਲੋਂ ਉਹਨਾਂ ਦਾ ਜਿਹੜਾ passport, national ID card, currency notes 600 euro ਜਿਹੜੇ ਸੀਗੇ ਔਰ ਇੰਡੀਅਨ ਕਰੰਸੀ 20,000, ਇਹ ਸਾਰੀ ਖੋਹੀ ਗਈ ਸੀਗੀ ਇਨ that purse. ਸੋ ਬੜੀ ਅੱਛੀ ਮਿਹਨਤ ਇਹਦੇ 'ਚ ਕੀਤੀ ਸਾਡੇ ACP north Maninder ਔਰ ਇੰਸਪੈਕਟਰ ਗੁਰਪ੍ਰੀਤ ਸਿਵਲ ਲਾਈਨ ਤੇ ਦੂਸਰਾ ਮੋਲਕ ਸਾਡੇ CIA ਦੀ ਟੀਮ, ਸਾਰਿਆਂ ਨੇ ਇਹਨੂੰ ਟਰੇਸ ਕੀਤਾ। ਜਦੋਂ ਇਹ ਇੱਥੇ ਰਿਕਵਰੀ ਵਾਸਤੇ ਲੈ ਕੇ ਆਏ ਇਸ ਥਾਂ ਤੇ, ਇਹਨੇ ਇੱਕ ਮੁਲਾਜ਼ਮ ਦੀ ਜਿਹੜੀ ਗਨ ਸੀ ਅਸੌਲਟ, ਉਹਨੂੰ ਹੱਥ ਪਾ ਲਿਆ ਤੇ ਵੀ ਤਾਂ ਕਿ ਮੈਂ ਇਹਨਾਂ ਦਾ ਨੁਕਸਾਨ ਕਰਦਾ ਖੋਹ ਕੇ। ਉਹਨੂੰ ਵਾਰਡ ਆਫ ਕਰਨ ਵਾਸਤੇ ਜਿਹੜਾ ਜਸਕਰਨ ਸਿੰਘ ਸਾਡਾ ਆਈਓ ਇਸ ਕੇਸ ਦਾ, ਸਿਵਲ ਲਾਈਨ ਦਾ ASI, ਉਹਨੇ ਆਪਣੇ ਸਰਵਿਸ ਪਿਸਟਲ ਤੋਂ ਫਾਇਰ ਕੀਤਾ ਜੋ ਕਿ ਇਹਦੇ ਪੈਰ ਦੇ ਵਿੱਚ ਲੱਗਿਆ। ਸਾਰੀ ਬਰਾਮਦਗੀ ਟੋਟਲ ਹੋ ਚੁੱਕੀ ਹੈ ਔਰ ਜਿਹੜਾ ਇਹਦੇ ਨਾਲ ਦਾ ਦੂਸਰਾ ਗੁਰਕੀਰਤ ਨਾਮ ਦਾ ਮੁਲਜ਼ਮ ਹੈ, ਜਿਹੜਾ ਮਜੀਠਾ ਰੋਡ ਵਾਰਦਾਤ 'ਚ ਹੈ, ਉਹ ਵੀ ਅਸੀਂ ਨਾਮਜ਼ਦ ਕਰ ਲਿਆ, ਜਲਦੀ ਉਹ ਵੀ ਫੜਿਆ ਜਾਏਗਾ।
ਇੱਥੇ ਬਰਾਮਦਗੀ ਕੀ ਕਰਨਾ ਹੈ ਸਰ?
ਇੱਥੇ ਇਹਨਾਂ ਦੱਬੇ ਹੋਏ ਸੀ ਜੀ ਪਰਸ ਵਗੈਰਾ ਜਿਹੜੇ ਉਹਨਾਂ ਦੇ ਸੀਗੇ, ਉਹ ਚੀਜ਼ਾਂ ਲੈਣ ਵਾਸਤੇ ਇੱਥੇ ਆਏ ਸੀ। ਇੱਕੋ ਰਾਉਂਡ ਫਾਇਰ ਹੋਇਆ 9 mm ਦਾ। ਔਰ ਸਾਡੇ ਜਿਹੜੇ CM ਸਾਹਿਬ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈ towards snatching and street crime, ਉਹਦੇ ਚ ਅੰਮ੍ਰਿਤਸਰ ਪੁਲਿਸ ਪੂਰਾ ਤਰ੍ਹਾਂ ਪਹਿਰਾ ਦੇ ਰਹੀ ਹੈ and we are duty bound ਕਿ ਅਸੀਂ ਹਰ ਤਰੀਕੇ ਦੀ ਪ੍ਰੋਟੈਕਸ਼ਨ ਦਈਏ ਆਪਣੇ ਸਿਟੀਜ਼ਨ ਨੂੰ।
ਬਰਾਮਦਗੀ ਸਰ ਹੋਈ ਹੈ ਕੋਈ? ਹੋ ਗਈ ਬਰਾਮਦਗੀ ਜਿਹੜੀ ਕਰਾਉਣ ਵਾਸਤੇ ਆਇਆ ਸੀ ਜਾਂ ਫਿਰ?
ਸਾਰੇ ਹੋ ਗਈਆਂ ਜੀ, ਸਾਰੀਆਂ ਟੋਟਲ ਹੋ ਗਈਆਂ ਔਰ ਸਿਰਫ ਹੁਣ ਮੁਲਜ਼ਮ ਜਿਹੜਾ ਦੂਜਾ ਗੁਰਕੀਰਤ ਹੈ, ਕਿਉਂਕਿ ਮੇਨ ਮੁਲਜ਼ਮ ਇਹੀ ਸੀਗਾ, ਇਹਦੇ ਖਿਲਾਫ ਪਹਿਲਾਂ ਵੀ ਪਰਚੇ ਦਰਜ ਨੇ ਔਰ ਪਹਿਲਾਂ ਵੀ ਇਹਦੇ ਖਿਲਾਫ ਕਾਫੀ ਪ੍ਰੀਵੈਂਟਿਵ ਐਕਸ਼ਨ ਵੀ ਕੀਤਾ ਗਿਆ। ਸੋ ਮੈਂ ਸਾਰੀ ਟੀਮ ਨੂੰ, ਸਪੈਸ਼ਲੀ ਸਾਡੇ ACP Maninder ਔਰ ਗੁਰਪ੍ਰੀਤ ਔਰ ਅਮੋਲਕ, ਇਹ ਸਾਰਿਆਂ ਨੂੰ ਤੇ ਮਜੀਠਾ ਰੋਡ SHO ਜਿਹੜਾ ਰਣਜੀਤ, ਉਹਨਾਂ ਨੂੰ ਮੁਬਾਰਕਬਾਦ ਦਿੰਦਾ। They have done a wonderful job ਔਰ ਅਸੀਂ ਇਹਦੇ 'ਚ ਬੜਾ ਐਪਰੀਸ਼ੀਏਟ ਵੀ ਕੀਤਾ ਦੋਨੋਂ ਜਿਹੜੇ ਵਿਕਟਮਸ ਨੇ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂ।
ਸਰ, ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਇਹਨਾਂ ਦੇ ਖਿਲਾਫ?
ਹਾਂਜੀ।
ਪਹਿਲਾਂ ਮਾਮਲੇ ਦਰਜ ਨੇ ਇਹਨਾਂ ਦੇ ਖਿਲਾਫ?
ਹਾਂਜੀ, ਜਿਹੜਾ ਇਹ ਭਿੰਦਾ ਬੰਦਾ ਮੇਨ ਫੜਿਆ ਨਾ ਆਪਾਂ, ਜਿਹੜਾ ਇਹ ਹੈਗਾ ਸੂਰਜ ਏਲੀਅਸ ਮਾਂਡੀ, ਭਿੰਦੀ ਸੈਦਾਂ ਤਹਿਸੀਲ ਅਜਨਾਲੇ ਦਾ, ਇਹਦੇ ਖਿਲਾਫ ਦੋ ਮੁਕੱਦਮੇ ਪਹਿਲਾਂ ਦਰਜ ਨੇ ਔਰ ਬੜੀ ਵਾਰ ਇਹਦੇ ਖਿਲਾਫ ਪੁਲਿਸ ਨੇ ਪ੍ਰੀਵੈਂਟਿਵ ਐਕਸ਼ਨ ਵੀ ਕੀਤਾ ਔਰ ਇਹ ਥੋੜਾ ਨੋਟੋਰੀਅਸ ਕ੍ਰਿਮੀਨਲ ਹੈ ਪੁਰਾਣਾ।
ਅੱਛਾ ਸਰ, ਜਦੋਂ ਪੁਲਿਸ ਦੀ ਇਹਨਾਂ ਨੇ ਖੋਹੀ ਹੈ ਗਨ, ਖੋਹ ਕੇ ਇਹਦੇ ਕੋਲ ਗੋਲੀ ਚੱਲੀ ਨਹੀਂ ਜਾਂ ਅੜ ਗਈ ਸੀ ਜਾਂ ਫਿਰ?
ਨਹੀਂ, ਇਹਨੇ ਅਜੇ ਕਰ ਹੀ ਰਿਹਾ ਸੀ ਤਾਂ ਉਹਨੇ ਜਸਕਰਨ ਨੇ ਆਪਣੀ ਇਮੀਡੀਏਟਲੀ ਨਿਊਟਰਲਾਈਜ਼ ਕਰਨ ਵਾਸਤੇ ਵੀ, ਕਿਉਂਕਿ ਬੜਾ ਵੱਡਾ ਨੁਕਸਾਨ ਹੋ ਜਾਂਦਾ ਜੇ ਅਸੌਲਟ ਦਾ ਵਿੱਚ ਇਹ ਕੁਝ ਕਰ ਦਿੰਦਾ, ਤਾਂ ਉਸ ਕਰਕੇ ਉਹਨੇ ਇਮੀਡੀਏਟਲੀ ਬੜੀ ਮੈਂ ਇਹਨੂੰ ਅਲਰਟਨੈਸ ਸਮਝੂੰਗਾ ਔਰ ਬਹਾਦਰੀ ਸਮਝੂੰਗਾ, ਉਹਨੇ ਇਮੀਡੀਏਟਲੀ ਫਾਇਰ ਕੀਤਾ ਵਾਪਸ।
ਸਰ, ਸਿਰਫ NRI ਲੋਕਾਂ ਨੂੰ ਇਹਨਾਂ ਨੂੰ ਟਾਰਗੇਟ ਕੀਤਾ ਜਾਂਦਾ ਸੀ, NRI ਲੋਕਾਂ ਨੂੰ ਇਹਨਾਂ
ਮਤਲਬ ਕੁਦਰਤੀ ਦੋਨੇ ਹੋ ਗਏ ਜੀ, ਪਰ ਈ ਰਿਕਸ਼ਾ ਦੇ ਵਿੱਚ ਜ਼ਿਆਦਾ ਵਿਕਟਿਮਸ ਨੂੰ ਇਹ ਟਾਰਗੇਟ ਕਰ ਰਹੇ ਸੀਗੇ, ਜਿੱਥੇ ਸਪੈਸ਼ਲੀ ਲੇਡੀਜ਼ ਹੋਣ।
ਸਰ, ਜਿਹੜਾ ਮਜੀਠਾ ਰੋਡ ਤੇ ਹੋਇਆ, ਜਿਹੜਾ ਸਮਾਨ ਬਰਾਮਦ ਹੋਇਆ, ਉਹ 'ਚ ਕੀ ਪਾਸਪੋਰਟ ਵੀ ਸਾੜੇ ਗਏ ਨੇ?
ਪਾਸਪੋਰਟ ਜੀ ਔਰ ਫੋਨ ਤੇ ਉਹਨਾਂ ਦੇ ਕਾਰਡਸ ਤੇ ਕਰੰਸੀ ਹੈ।
ਨਹੀਂ, ਉਹਨਾਂ ਦੇ ਸਾੜੇ ਗਏ ਨੇ, ਪਤਾ ਲੱਗਿਆ ਸਰ ਸਾਨੂੰ?
ਉਹ ਆਪਾਂ ਉਹ ਦੇਖ ਰਹੇ ਹਾਂ ਜੀ, ਉਹਨੂੰ ਸਾਰਾ ਦੇਖ ਕੇ ਤੁਹਾਨੂੰ ਪੂਰਾ ਐਗਜ਼ੈਕਟ ਦੱਸਾਂਗੇ।
ਤਾਂ ਬਿਲਕੁਲ ਇਹ ਸਨ।
ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ।